ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਅਣਵੰਡਿਆ ਪੰਜਾਬ ਨਾਲ। ਅੱਜ ਮਾਨਸਾ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਇਕੱਠੇ ਹੋ ਕੇ ਇੱਕ ਮੀਟਿੰਗ ਕੀਤੀ ਤੇ ਉਹਨਾਂ ਨੇ ਕੁਝ ਮੁੱਦਿਆਂ ਤੇ ਵਿਚਾਰਾਂ ਕੀਤੀਆਂ। ਆਓ ਤੁਸੀਂ ਵੀ ਸੁਣੋ ਵੀ ਉਹਨਾਂ ਨੇ ਕਿਹੜੇ ਮੁੱਦਿਆਂ ਤੇ ਵਿਚਾਰਾਂ ਕੀਤੀਆਂ, ਕੀ ਕੀ ਫੈਸਲੇ ਲਏ ਨੇ। ਤੇ ਕੁਝ ਅਜਿਹੀਆਂ ਸੁਵਿਧਾਵਾਂ ਹੁੰਦੀਆਂ ਨੇ ਜੋ ਕਿ ਸਰਕਾਰ ਵੱਲੋਂ ਸਮੇਂ-ਸਮੇਂ ਤੇ ਕੁਝ ਸਕੂਲਾਂ ਨੂੰ ਦਿੱਤੀਆਂ ਜਾਂਦੀਆਂ, ਪਰ ਸਕੂਲਾਂ ਦੇ ਵਿੱਚ ਜੋ ਠੇਕੇਦਾਰੀ ਸਿਸਟਮ ਚੱਲ ਰਿਹਾ ਹੈ, ਉਹ ਠੇਕੇਦਾਰ ਉਹਨਾਂ ਸੁਵਿਧਾਵਾਂ ਨੂੰ ਬੱਚਿਆਂ ਤੱਕ ਪਹੁੰਚਾਉਣ ਦੀ ਬਜਾਏ ਆਪਣੇ ਤੱਕ ਹੀ ਸੀਮਿਤ ਰੱਖ ਲੈਂਦੇ ਨੇ ਤੇ ਬੱਚਿਆਂ ਤੱਕ ਉਹ ਸੁਵਿਧਾਵਾਂ ਨਹੀਂ ਪਹੁੰਚ ਸਕਦੀਆਂ। ਉਹ ਮਸਲਾ ਵੀ ਮੀਟਿੰਗ ਦੇ ਵਿੱਚ ਉਠਾਇਆ ਗਿਆ ਹੈ। ਤੁਸੀਂ ਵੀ ਸੁਣੋ ਕੀ ਹੈ ਪੂਰੇ ਮਾਮਲੇ। ਕਾਮਰੇਡ ਜੀ, ਅੱਜ ਤੁਹਾਡੇ ਵੱਲੋਂ ਮੀਟਿੰਗ ਕੀਤੀ ਗਈ ਹੈ, ਕਿਹੜੇ-ਕਿਹੜੇ ਮੁੱਦਿਆਂ ਤੇ ਮੀਟਿੰਗ ਕੀਤੀ ਹੈ ਤੇ ਕੀ ਇਹਦਾ ਨਤੀਜਾ ਹੈ?
ਅੱਜ ਜੀ ਅਸੀਂ ਇੱਥੇ ਬਾਬਾ ਬੂਝਾ ਸਿੰਘ ਭਵਨ ਦੇ ਵਿੱਚ ਮਜ਼ਦੂਰ, ਕਿਸਾਨ, ਦੁਕਾਨਦਾਰ, ਮੁਲਾਜ਼ਮ ਸੰਘਰਸ਼ ਕਮੇਟੀ ਦੀ ਤੈਅ ਕੀਤਾ, ਉਹਦੀ ਮੀਟਿੰਗ ਹੋਈ ਹੈ। ਉਹਦੇ 'ਚ ਫੈਸਲਾ ਇਹ ਲਿਆ ਗਿਆ ਵੀ ਜਿਹੜਾ ਚੌ ਸਕੂਲ ਦੇ ਵਿੱਚ ਮਤਲਬ 70 ਦਿਨਾਂ ਦੇ ਕਰੀਬ ਧਰਨਾ ਚੱਲ ਰਿਹਾ ਸੀ ਜਾਇਜ਼ ਮੰਗਾਂ ਨੂੰ ਲੈ ਕੇ, ਜਿਹੜੀਆਂ ਉੱਥੇ ਮਤਲਬ ਲੜਕੀਆਂ ਪੜ੍ਹਾ ਰਹੇ ਨੇ, ਟੀਚਰ ਪੜ੍ਹਾ ਰਹੇ ਨੇ, ਉਹਨਾਂ ਦੀਆਂ ਤਨਖਾਹਾਂ ਦੇ ਵਿੱਚੋਂ ਮੈਨੇਜਮੈਂਟ ਮਤਲਬ 50-60% ਰੁਪਈਆ ਖਾ ਰਹੀ ਹੈ। ਮਤਲਬ ਸਕੂਲ ਇਸ ਲਈ ਖੁੱਲ੍ਹੇ ਸੀ ਵੀ 70% ਸਰਕਾਰ ਪਾਊ, 30% ਇਹ ਡੋਨੇਸ਼ਨ ਦੇਣਗੇ। ਹੋ ਉਲਟ ਰਿਹਾ ਵੀ 70% ਜਿਹੜਾ ਸਰਕਾਰ ਪਾਉਂਦੀ ਹੈ, ਉਹਦਾ ਵੀ 35-50% ਇਹ ਖਾ ਰਹੇ ਨੇ। ਬੱਚਿਆਂ ਦੀਆਂ ਫੀਸਾਂ, ਬੱਚਿਆਂ ਦੇ ਜਿਹੜੀਆਂ ਵਰਦੀਆਂ ਨੇ, ਬੱਚਿਆਂ ਦੇ ਬੈਗ ਨੇ, ਉਹ ਖਾਧੇ ਜਾ ਰਹੇ ਨੇ। ਪਿਛਲੇ 3-4 ਸਾਲਾਂ ਤੋਂ ਕੁਝ ਨਹੀਂ ਦਿੱਤਾ ਜਾ ਰਿਹਾ ਉਹਨਾਂ ਨੂੰ। ਜੇ ਉੱਥੋਂ ਦੀਆਂ ਟੀਚਰ ਜਿਹੜੇ ਅਵੇਅਰ ਨੇ, ਉਹਨਾਂ ਨੇ ਸਵਾਲ ਉਠਾਇਆ ਤਾਂ ਉਹਨਾਂ ਨੂੰ ਹਟਾਇਆ ਗਿਆ। ਜੇ ਉਹਨਾਂ ਨੇ ਧਰਨਾ ਲਾਇਆ ਤਾਂ ਪੁਲਿਸ ਇੱਥੋਂ ਦੀ ਭਗਵੰਤ ਮਾਨ ਸਰਕਾਰ ਜਿਹੜੀ ਇੱਕ ਤਰ੍ਹਾਂ ਦੀ ਮਤਲਬ ਜ਼ਬਰ ਦਾ ਇੱਕ ਪੂਰੇ ਦਾ ਪੂਰਾ ਪੰਜਾਬ ਦੇ ਵਿੱਚ ਮਾਹੌਲ ਬਣਾ ਰਹੀ ਆ, ਉਹਨੇ ਜ਼ਬਰਦਸਤੀ 13 ਮਹੀਨਿਆਂ ਦੀ ਜਿਹੜੀ ਬੱਚੀ ਨੂੰ ਵੀ ਜੇਲ੍ਹ ਦੇ ਵਿੱਚ ਭੇਜਿਆ। ਇਹ ਮਤਲਬ ਆਉਣ ਵਾਲੇ ਦਿਨਾਂ ਦੇ ਵਿੱਚ ਇਹਦਾ ਜਵਾਬ ਦੇਣਾ ਪਊ ਇਸ ਸਰਕਾਰ ਨੂੰ। ਉੱਥੇ ਕਿਸਾਨ ਸਾਡੇ ਉਗਰਾਹਾਂ ਵਾਲੀ ਜਥੇਬੰਦੀ ਦੇ ਅੰਦਰ ਕੀਤੇ ਨੇ। ਉੱਥੇ ਉੱਥੋਂ ਦੇ ਟੀਚਰ 31-32 ਦੇ ਕਰੀਬ ਜਿਹੜੇ ਜੇਲ੍ਹ 'ਚ ਬੈਠੇ ਨੇ। ਅੱਜ ਮੀਟਿੰਗ ਕਰਕੇ ਇਹ ਮੰਗ ਕੀਤੀ ਹੈ ਵੀ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ। ਜਿਹੜਾ ਇੱਥੋਂ ਦਾ ਠੱਗ ਗੁਰਮੇਲ ਉਹਦਾ ਬਣਾ ਰੱਖਿਆ ਮੁਖੀ, ਇਹਦੀ ਪ੍ਰਾਪਰਟੀ ਦੀ ਜਾਂਚ ਕਰਕੇ ਇਹਨੂੰ ਤੁਰੰਤ ਲਾਂਭੇ ਕੀਤਾ ਜਾਵੇ ਤੇ ਉਹਨਾਂ ਕੁੜੀਆਂ ਨੂੰ ਤੁਰੰਤ ਜੁਆਇਨ ਕਰਾ ਕੇ ਜਿਹੜੇ ਬਣਦੇ ਬੱਚਿਆਂ ਦੇ ਮਤਲਬ ਜੋ ਪਿੱਛੋਂ ਆਉਂਦਾ ਸਰਕਾਰ ਵੱਲੋਂ ਕਿਤਾਬਾਂ, ਕਾਪੀਆਂ, ਬੈਗ ਤੇ ਜਿੰਨੀ ਤਨਖਾਹ ਆਉਂਦੀ ਆ, ਉਹਨਾਂ ਨੂੰ ਪ੍ਰੋਪਰ ਢੰਗ ਨਾਲ ਦਿੱਤੀ ਜਾਵੇ। ਜੇ ਇਹ ਨਹੀਂ ਮਤਲਬ ਸਰਕਾਰ ਮਤਲਬ ਕੋਈ ਆਉਣ ਵਾਲੇ ਇੱਕ ਅੱਧੇ ਦਿਨ ਦੇ ਵਿੱਚ ਇਹ ਫੈਸਲਾ ਕਰਦੀ ਉੱਥੋਂ ਦੀ ਮੈਨੇਜਮੈਂਟ ਤੇ ਜਦ ਸਰਕਾਰ ਇਹਦਾ ਹੱਲ ਨਹੀਂ ਕੱਢਦੀ, ਤਾਂ ਪਰਸੋਂ ਨੂੰ ਮਤਲਬ ਸਾਡੀਆਂ ਸਾਰੀਆਂ 20 ਦੇ ਕਰੀਬ ਜਥੇਬੰਦੀਆਂ ਵੱਲੋਂ ਇੱਥੇ ਅਰਥੀ ਸਾੜੀ ਜਾਊ ਇਸ ਮੈਨੇਜਮੈਂਟ ਦੀ, ਇਸ ਭਗਵੰਤ ਮਾਨ ਸਰਕਾਰ ਦੀ, ਤੇ ਉਸ ਤੋਂ ਬਾਅਦ ਜਿਹੜੇ ਇਹਨਾਂ ਦੇ ਇੱਥੇ ਕਾਲਜ ਤੇ ਸਕੂਲ ਚੱਲਦੇ ਨੇ, ਉਹ ਚੱਲਣ ਨਹੀਂ ਦਿੱਤੇ ਜਾਣਗੇ। ਅੱਜ ਦਾ ਫੈਸਲਾ ਅੱਜ ਦੀ ਮੀਟਿੰਗ ਦਾ ਹੋਇਆ ਤੇ ਅਸੀਂ ਕਦਾਚਿਤ ਵੀ ਬਰਦਾਸ਼ਤ ਨਹੀਂ ਕਰਾਂਗੇ ਵੀ ਇਸ ਢੰਗ ਨਾਲ ਤਸ਼ੱਦਦ ਕਰਕੇ ਤੇ ਕੋਈ ਮਾਨਸਾ ਦੇ ਵਿੱਚ ਇੱਥੋਂ ਦੀ ਮੈਨੇਜਮੈਂਟ ਆਰਾਮ ਨਾਲ ਆਪਦੇ ਘਰਾਂ ਦੇ ਵਿੱਚ ਸੌਂ ਜੂ। ਅਸੀਂ ਇਹ ਫੈਸਲਾ ਲਿਆ ਸਾਰੀਆਂ ਜਥੇਬੰਦੀਆਂ ਵੱਲੋਂ ਵੀ ਇਹਨੂੰ ਜ਼ਬਰ ਦਾ ਜਿਹੜਾ ਉੱਥੇ ਕੁਹਾੜਾ ਚਲਾਇਆ ਤਾਂ ਮੂੰਹ ਤੋੜ ਜਵਾਬ ਦੇਵਾਂਗੇ।